ਨੀਲੀ।
ਐਂ ਜੋੜਾ ਹੋਵੇ ਨਾ, ਐਂ।
ਰੱਬ ਰੰਗੀ, ਰੱਬ ਰੰਗੀ। ਰੱਬ ਰੰਗੀ
ਦੇਖ।
ਬਰੜੀ ਦਾ ਪੱਠਾ।
ਉਦਾਂ ਹੀ ਉਹ ਜੋੜਾ ਇਦਾਂ ਹੀ ਹੋਵੇ ਨਾ, ਉਹਨਾਂ ਦੀ ਲਾਜ਼ਮੀ ਦੁਨੀਆ ਹੀ।
ਬੱਗੜ ਵਾਲੇ ਦਾ ਲੱਗੇ।
ਬਾਈ ਦੇ ਕਬੂਤਰ ਬਾਜ਼ੀਆਂ ਚੱਕ ਕੇ ਲੋਕ ਯਾਰ ਸਿਰਾ ਬਣੇ ਪਏ ਅੱਜ, ਤੂੰ ਐਂ ਦੇਖ।
ਆਹ ਆਹ ਤੇ ਉਹ ਦੋਨੇ ਉਹ ਤੇ ਉਹ।
ਹੋ ਗਿਆ ਪਰ ਸਿਰੇ ਨੇ ਸਿਰੇ ਰਹਿਣਾ।
ਬਾਈ ਉਦੋਂ ਦੁੱਖ ਹੁੰਦਾ ਜਦੋਂ ਨਾਂ ਨਹੀਂ ਲੈਂਦਾ ਅਗਲਾ। ਉਦੋਂ ਐ ਹੁੰਦਾ ਵੀ ਯਾਰ ਨਾਂ ਤਾਂ ਲਓ ਯਾਰ ਕਮ ਸੇ ਕਮ। ਹੁਣ ਕਿੰਨੇ ਬੰਦੇ ਕਬੂਤਰ ਲੈ ਗਏ, ਕਿੰਨੇ ਉਹ ਕਰ ਗਏ।
ਤੂੰ ਹੁਣ ਤੈਨੂੰ ਹੋਰ ਦੱਸਾਂ।
ਹੂੰ।
ਵੀ ਆਹ ਬੈਠੇ ਆਪਣੇ ਭਰਾ ਦੋ ਬੰਦੇ।
ਹੂੰ।
ਹੁਣ ਉੱਥੇ ਦੋ ਨਿਕਲੇ, ਤਿੰਨੇ।
ਹੂੰ।
ਇਹ ਕਬੂਤਰ ਲੈ ਗਏ, ਦੁਬਾਰਾ ਕਬੂਤਰ ਨਹੀਂ ਗਿਣਦਾ। ਅੱਜ ਤੱਕ ਬੰਦਾ ਨਹੀਂ ਮੈਂ ਮੋੜਿਆ ਕਬੂਤਰ।
ਵਧੀਆ ਗੱਲ ਆ।
ਹੁਣ ਜੇ ਮੇਰਾ ਗੁਰੂ ਲੈ ਗਿਆ ਜਾਂ ਮੈਂ ਉੱਥੋਂ ਲਿਆ, ਉਹਦੀ ਤਾਂ ਗੱਲ ਵੱਖਰੀ ਆ, ਉਹ ਤਾਂ ਸਾਡੇ ਸਾਰਿਆਂ ਦੀ ਆ।
ਨੰਬਰ ਲੈ ਲਓ ਜੀ।
ਮਣੀ ਬਾਈ ਕੋਲੇ ਆਇਆ ਮੈਂ ਕੇਰਾਂ। ਇਹ ਭਾਈ ਆਈ ਹੁਣ ਜਿਹਦੀ ਆਦਤ ਆ ਬੋਲਣ ਦੀ, ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਯਾਰ ਆਪਾਂ ਵੀਡੀਓ ਤਾਂ ਚਾਹੇ ਅੱਜ ਬਣਾ ਲਾ ਤੂੰ, ਕਹਿੰਦਾ ਹੁਣ ਆ ਗੁਰੂ ਮਹਾਰਾਜ ਪਾਲਿਆ ਨਾ ਆਪਾਂ, ਕਹਿੰਦਾ ਹੁਣ ਝੂਠ ਨਹੀਂ ਬੋਲਿਆ ਜਾਣਾ, ਕਹਿੰਦਾ ਪਤਾ ਤਾਂ ਨਹੀਂ ਇੰਟਰਵਿਊ ਕਰਾਉਂਦਾ। ਕਹਿੰਦਾ ਯਾਰ ਹੁਣ ਆਹ ਪਾ ਕੇ ਝੂਠ ਕਿਵੇਂ ਬੋਲਦਾ, ਕਹਿੰਦਾ ਯਾਰ ਹੁਣ ਤੂੰ ਐਂ ਦੱਸ।
ਹੁਣ ਫਿਰ ਤੂੰ ਗੱਲਾਂ ਉਹੀ ਪੁੱਛਣੀਆਂ।
ਉਹ ਸੱਚ ਦੱਸੀਆਂ ਨਹੀਂ ਜਾਣੀਆਂ।
ਉਹ ਸੱਚੀਆਂ ਨਹੀਂ ਦੱਸਣੀਆਂ। ਸੱਚੀਆਂ ਦੱਸਤੀਆਂ ਤਾਂ ਰਹਿਣਾ ਕੁਛ।
ਆਪਾਂ ਕਹਿ ਦਈਦਾ ਬਈ ਆਪਾਂ ਨੂੰ ਤਾਂ ਆਉਂਦੀ ਨਹੀਂ।
ਇਹ ਗੋਰੇ ਵਾਲਾ ਲਾਲ ਲੰਗੋਟੀ।
ਕਿਉਂ ਕਹਾਣੀ ਦਾ?
ਆਹ ਨਛੱਤਰ ਵਾਲੇ ਵੱਡੇ।
ਗੱਲ ਇਹ ਆ ਵੀ ਝੂਠ ਝਾੜ ਬੋਲਿਆ ਨਹੀਂ ਜਾਂਦਾ।
8 ਨੰਬਰ ਠੱਲੋ।
ਸੱਚ ਦੱਸਣਾ ਨਹੀਂ। ਇਸ ਗੱਲ ਕਰਕੇ ਪਹਿਲਾਂ ਹੀ ਹੱਥ ਜੋੜ।
ਤੇਰੇ ਮਾਪਿਆਂ ਨੇ ਸੱਚ ਦੱਸਣਾ ਨਹੀਂ, ਮੇਰਾ ਦੱਸਿਆ ਲੱਗੂ ਝੂਠ ਬੜੇ ਹੈ।
ਗੱਲ ਆ, ਆਪਾਂ ਨੂੰ ਕੌਣ ਦੱਸਦਾ, ਕਿਹਨੂੰ ਕਿਹਨੇ ਦੱਸਿਆ ਦੱਸ।
ਸਹੀ ਗੱਲ ਆ।
8 ਨੰਬਰ ਨਛੱਤਰ ਵਾਲੇ ਦਾ।
ਐਤਕੀ ਬਾਈ ਗੋਰੇ ਨੇ ਤਾਂ ਬੰਬ ਕੱਢਤੇ।
ਹਾਂ, ਗੋਰੇ ਨੇ ਤਹਿ ਲਾ
ਦੱਸਤਾ ਵੀ ਹਾਂ ਹੈਗੇ ਆ ਕਬੂਤਰ। ਐਤਕੀ ਗੁੱਡੀ ਵੀ ਖੇਡੀ ਆ, ਕਲਾਕਾਰ ਵੀ ਗੁੱਡੀ ਆ।
ਕਲਾਕਾਰੀ ਉੱਡਣੀ ਸੀ।
ਹਾਂ, ਐਤਕੀ ਅੱਗ ਅੱਗ ਪਈ ਆ ਐਤਕੀ।
ਸਿਰੋਂ ਹੀ ਕਲਾਕਾਰੀ।
ਨਹੀਂ ਐ ਵੀ ਤੁੱਕਾ ਤਾਂ ਹੁਣ ਤੈਨੂੰ ਪਤਾ ਬਈ ਰੁੱਤ ਕਰੁੱਤ ਚ ਲੱਗ ਜਾਂਦਾ, ਇਹੋ ਜਿਹੇ ਮੌਸਮ 'ਚ ਨਹੀਂ ਤੁੱਕੇ ਲੱਗਦੇ।
40।
ਕਿਹੜਾ ਇਹ ਰੰਗ ਦੇ ਸੀ?
ਤੰਦਰੁਸਤੀ ਹੋਵੇ।
ਹੂੰ, ਵੱਡੀ ਵੱਡੀ ਗੱਲ ਤਾਂ ਇਹ ਬਿਮਾਰੀ
ਉਧਰੋਂ ਤੰਦਰੁਸਤੀ ਹੋਵੇ।
ਹੈਂ?
40 ਨੰਬਰ।
ਤੰਦਰੁਸਤੀ ਹੋਵੇ, ਉਧਰੋਂ ਹੋਵੇ ਗਰਮੀ।
ਹਾਂ, ਉਧਰੋਂ ਬੰਦਾ ਵੀ ਫਿੱਟ ਹੋਵੇ।
ਤੇ ਉਧਰੋਂ ਡੀਸੀ ਬਾਈ ਨੇ ਸਾਂਭਿਆ।
ਬੰਦਾ ਫਿੱਟ ਹੋਵੇ, ਉਹੀ ਤੈਨੂੰ ਕਹੀਦਾ ਜਾਂਦਾ, ਬੰਦਾ ਫਿੱਟ ਹੋਵੇ, ਬੰਦਾ ਹੀ ਡਾਊਨ ਆ ਸਰੀਰਕ ਪੱਖੋਂ ਫਿਰ ਕੀ ਹੈ।
ਆ 40 ਨੰਬਰ।
ਬਾਈ ਤੇ ਭੀੜਾਂ ਵਾਲੀਆਂ ਪੈ ਗਈਆਂ ਹਨਾ। ਹਨਾ ਬਾਈ, ਲਗਾਤਾਰ ਭੀੜਾਂ ਪੈਂਦੀਆਂ ਕਰਕੇ ਲੋੜ ਨਹੀਂ ਗਾਣੀ।
ਹੁਣ ਤੈਨੂੰ ਮੈਂ ਦੱਸਦਾ, ਮੈਨੂੰ ਆ ਵਧਿਆ ਹੋਇਆ, ਕੀ ਵਧਿਆ ਤੇਰੇ ਵਿੱਚ?
ਯੂਰਿਕ ਐਸਿਡ।
ਨਹੀਂ ਨਹੀਂ, ਉਹ ਸੀਗੀ ਰੇਸ਼ਾ।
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 ਮੈਂ ਯੂਰਿਕ ਐਸਿਡ ਦੀ ਦਵਾਈ ਲਈ ਜਾਂਦਾ।
ਲੈ ਦੱਸ।
ਅੱਡੀਆਂ ਚ ਹੋਈ ਜਾਂਦਾ ਐਂ।
ਉਹ ਮੈਂ ਕਿਹਾ ਨਹੀਂ ਹੋਇਆ ਕੀ ਆ, ਇੱਥੇ ਬੈਠੇ ਆ ਜੀ। ਮੈਂ ਕਿਹਾ ਆਪਾਂ ਟੈਸਟ ਕਰਾ ਕੇ ਲਿਆਉਣੇ। ਮੈਂ ਕਿਹਾ ਦਵਾਈ ਆਪਾਂ ਕਾਹਦੀ।
ਬੱਚੇ ਜਦੀ ਰੇਸ਼ੇ ਵਾਲੇ ਹੋ ਜਾਣਗੇ।
ਬਾਈ ਆਹ ਕਿਹੜੇ ਕਬੂਤਰਾਂ ਚੋਂ ਸੀ? ਹੈ ਬਾਈ, ਆਹ ਧਰਮੇ ਕਾਲ ਸਿਰਾ ਕਿਹੜੇ ਕਬੂਤਰਾਂ ਚੋਂ ਹੈ? ਹੈ ਧਰਮੇ?
ਡੱਬੀ ਦਾ ਪਿਓ ਟਰੈਕਟਰ।
ਵੱਡੇ ਉਹਦੇ ਆ ਬਾਈ ਦਾ।
ਮੈਂ ਡੱਬੀ ਦਾ ਲਿਖਿਆ।
ਡੱਬੀ ਦਾ ਲਿਖ ਦੇ ਬਸ।
10 ਨੰਬਰ ਆ ਇਹ।
ਗੱਗੇ ਪੁੰਨੂ ਵਾਲੇ ਕਬੂਤਰਾਂ ਦਾ।
ਕਿਹੜਾ ਪੁੱਛਦਾ?
ਆਹ ਕਾਲ ਸਿਰਾ।
ਇਹ ਚਾਚੇ ਨਛੱਤਰ ਵਾਲੇ ਦਾ ਪੁਰਾਣੇ ਕਬੂਤਰ ਦਾ।
ਜਿਹੜੇ ਆਪਣੇ ਸਭ ਤੋਂ ਪਹਿਲਾ ਕਬੂਤਰ ਸੀ, ਉਧਰ ਛੱਡਤੇ।
ਚਾਚੇ ਦੇ ਘਰੇ ਫਿਰਦਾ ਸੀ ਕਬੂਤਰ ਦਾ ਪਿਓ ਵੱਡਾ।
ਇਹ ਮਰੇ ਤੋਂ ਲਿਆਂਦੇ ਆ।
ਪੂਰੀ ਕਲਾਕਾਰੀ ਹੈ ਇਹਦੇ ਚ ਕਬੂਤਰ 'ਚ ਹਨਾ ਬਾਈ। ਇਹ ਕਿਹਦੇ ਚ ਆ ਲਾਲ ਚੀਨੀ ਕਬੂਤਰੀ ਬੈਠੀ ਜਿਹੜੀ।
ਰੱਬ ਰੰਗੀ ਮੌਜ ਆ ਦੇਖ ਕਰਨਾ ਕਿਹੜਿਆਂ ਦਾ।
ਇਹ ਵੀ ਨਛੱਤਰ ਵਾਲੇ।
ਇੰਟਰਵਿਊ ਦਾ ਪਤਾ ਨਹੀਂ ਕਦੋਂ ਹੋਣੀ ਸੀ, ਆਹ ਵੀਡੀਓ ਨਹੀਂ ਬੰਬ ਕੱਢ ਦਿੰਦੇ ਦੁਨੀਆ ਦੇ, ਤੈਨੂੰ ਮੈਂ ਇੰਨਾ ਦੱਸ ਦੇਣਾ, ਦੁਨੀਆ ਹਿਲਾ ਦੂ ਬਾਈ ਬਾਬਾ। ਮੈਂ ਸੱਚ ਹੋਰ ਦੱਸਦਾ, ਮੈਂ ਇੱਥੇ ਬਾਈ ਕੋਲੇ ਆ ਗਿਆ ਭਾਈ, ਮੈਂ ਹੁਣ ਆਪਾਂ ਗੱਲ ਕਰਦੇ ਕਹੀ ਦਿੰਨੇ ਆ, ਮੈਂ ਦੇਖ ਕੇ ਮੈਂ ਕਿਹਾ ਬਾਬਾ, ਮੈਨੂੰ ਕਹਿੰਦਾ ਗੱਲ ਸੁਣ ਲੈ, ਗਾਂ ਨੂੰ ਗੋਡਿਆਂ ਥੱਲੇ ਦੇ ਲੂ ਜੇ ਮੈਨੂੰ ਬਾਬਾ ਕਿਹਾ।
ਲੱਗੀ ਲੱਗੀ।
ਬਸ ਰੱਤਾ ਲਿਖ ਦੇ।
ਰੱਤਾ ਲਿਖ ਦੇ 11 ਨੰਬਰ। ਬਾਈ ਵਾਲੀ ਕਬੂਤਰੀ ਦਾ।
ਬਾਈ ਇਹੋ ਜਿਹੀ ਸੀ ਜਿਹੜੀ ਉਹਦੇ ਆਪਾਂ ਕੋਠੀ ਤੋਂ ਫੜ ਕੇ ਲੈ ਗਏ ਸੀ।
ਰੌਲੀ ਵਾਲੇ ਨਾਲ ਲੈ ਦਾ।
ਹਨਾ ਬੱਬੂ, ਜਦੋਂ ਆਪਾਂ ਆਏ ਸੀ ਉਹ ਇਹੋ ਜਿਹੀ ਫੜੀ ਸੀ ਆਪਾਂ ਕੋਠੀ ਤੋਂ ਦਾਣੇ ਛੱਟ ਕੇ।
ਹਾਂ।
ਸ਼ਾਹ ਅੱਖਾਂ ਦਾ ਫੜਿਆ ਨਹੀਂ ਗਿਆ ਸੀ ਆਪਾਂ ਤੋਂ, ਇੱਕ ਟੈਂਕੀ ਵਾਲਾ ਫੜਿਆ ਸੀ, ਇੱਕ ਇਹੋ ਜਿਹੀ ਫੜੀ ਸੀ ਕਾਫੀ ਕਲਰ ਦੀ।
ਤਿੰਨ ਉੱਡੇ ਹੋਏ ਸੀ।
ਹਾਂ। ਮਣੀ ਸੁਣਾ ਦੇ ਕੋਈ ਗੱਲਬਾਤ ਤੂੰ।
ਮੈਂ ਤਾਂ ਆਹ ਮਜ਼ੇ ਲਈਦੇ ਆ।
ਅੱਛਾ, ਹਜੇ ਦੇਖ ਰਿਹਾ ਵੀ ਕਿਹੜੇ ਤੇ ਕਿਹੜੀ ਠੱਲ ਪੈਂਦੀ ਆ।
ਨਹੀਂ ਨਹੀਂ, ਮੈਨੂੰ ਇੱਥੇ ਮੇਰੇ ਹੀ ਨੇ।
ਬਾਈ ਵਾਲੇ ਸ਼ਾਹ ਅੱਖੇ ਦਾ।
ਮਾਂ ਮੌਜੀ, ਮਾਂ ਮੌਜੀ ਪੱਠੀ ਲਿਖ ਦੇ।
ਇਹ ਤਾਂ ਮੇਰੇ ਹੀ ਨੇ ਸਾਰੇ, ਜਿਹੜਾ ਮਰਜ਼ੀ ਉੱਥੋਂ ਫੜ ਲਾ, ਮੈਨੂੰ ਕਿਹੜਾ ਕੋਈ ਜਵਾਬ।
9 ਆ ਜੀ।
9 ਆ, 6 ਆਪਾਂ।
ਥੱਲੇ ਬਾਈ ਤੈਨੂੰ ਮੈਂ ਦੱਸਦਾ ਕੀ ਚੱਕਰ ਆ, ਤੈਨੂੰ ਮੈਂ ਦੱਸਦਾ ਕੀ ਹਿਸਾਬ ਕਿਤਾਬ ਇਹਦਾ ਬਾਈ। 9 ਨੰਬਰ ਆ, 9 ਨੰਬਰ ਆ, ਲਖੀਰ ਵਾਲਾ ਪਾਸਾ ਥੱਲੇ ਹੁੰਦਾ ਬਾਈ ਇਹ, ਠੀਕ ਆ।
ਲੱਗੀ ਗੱਲ ਲੱਗੀ ਨੇ।
ਇਹ ਮੌਜ ਅੜ ਗਈ ਉਹ ਬੱਚੇ ਦੇ।